ਹਾ ਹਾ ਹਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ। ਜੇ ਇਦਾਂ ਹੀ ਮੈਨੂੰ ਖਵਾਲਦੇ ਰਹੇ ਤੇ ਵੇਟ ਫੇਰ ਔਖੀ
ਵਾਹ, ਮੱਖਣੀ ਤੇ ਨਾਲ
ਨਾਲ ਜਿਹੜੇ ਆਪਣੇ ਸਰੋਤੇ ਆ, ਉਹਨਾਂ ਦੀ ਮਨਪਸੰਦ ਜਿਹੜੀ ਆ, ਕਹਿੰਦੇ ਕਿ ਰੋਟੀ ਬਣਾ ਕੇ ਦਿਖਾਓ, ਉਹ ਬਣੂਗੀ ਅੱਜ ਮੱਖਣ ਨਾਲ ਸਾਗ,
ਅੱਛਾ, ਲੈ ਮੱਖਣੀ ਨਾਲ ਸਾਗ ਤੇ ਨਾਲ ਰੋਟੀਆਂ।
ਹਨਾ? ਹਾਂ, ਤੇ ਉਹ ਕੰਗਣੀ ਮੂੰਹ 'ਚ ਪਾਣੀ ਆਉਣਾ ਹੀ ਆਉਣਾ ਬਿਲਕੁਲ।
ਮੂੰਹ 'ਚ ਪਾਣੀ ਪਹਿਲਾਂ ਲਿਆਤਾ।
ਮੱਖਣੀ ਆਪਣੀ ਹੋ ਚੁੱਕੀ ਹੈ ਤਿਆਰ, ਤੇ ਨਾਲ ਦੀ ਨਾਲ ਆਪਾਂ ਹੁਣ ਮੈਂ ਕਿਹਾ ਚਲੋ ਰੋਟੀ ਬਣਾ ਕੇ ਖਵਾਉਣੀ ਤੇ ਹੈ ਹੀ ਹੈ ਵੀਰ ਜੀ ਨੂੰ, ਤੇ ਤੁਸੀਂ ਵੀ ਖਾਣੀ ਆ।
ਹੂੰ ਹੂੰ
ਬਾਕੀ ਮਾਸੀ ਜੀ ਨੇ ਤੇ ਖਾ ਲਈ ਕਣਕ ਦੀ। ਤੇ ਆਪਾਂ ਜਿਹੜੀ ਆ ਮਿਕਸ ਆਟੇ ਦੀ ਜਿਹੜੀ ਰੋਟੀ ਆ, ਜਵਾਰ ਦੀ ਰੋਟੀ ਜਿੱਦਾਂ ਮਤਲਬ ਮੱਕੀ ਦੀ ਬਣਦੀ ਆ, ਇਸ ਤਰੀਕੇ ਨਾਲ ਬਣਾ ਕੇ ਵਿਖਾਉਣੀ ਆ।
ਅੱਛਾ।
ਚਕਲੇ ਵੇਲਣੇ ਤੇ ਜਿਹੜੀ ਆ ਆਪਾਂ ਬਾਅਦ ਵਿੱਚ ਦਿਖਾਵਾਂਗੇ ਕਿ ਉਹ ਵੀ ਬੜੇ ਸੌਖੇ ਤਰੀਕੇ ਨਾਲ ਬਣ ਜਾਂਦੀ ਆ।
ਹੂੰ।
ਤੇ ਲਗਭਗ ਇਹ ਜਿਹੜਾ ਮਲਟੀ ਆਟਾ, ਇਹਦੇ ਵਿੱਚ ਹੈਗੇ ਆ ਅਲਸੀ,
ਮਲਟੀ ਆਟੇ 'ਚ।
ਹਾਂ ਅਲਸੀ ਆ, ਜੌਂ ਆ, ਤੇ ਰਾਗੀ ਆ, ਕੰਗਣੀ ਆ।
ਹੂੰ। ਅੱਛਾ। ਅਲਸੀ, ਜੌਂ, ਰਾਗੀ ਤੇ ਕੰਗਣੀ।
ਹਾਂ, ਤੇ ਇਹਦੇ ਵਿੱਚ ਆਪਾਂ ਜੇ ਕੁਝ ਹੋਰ ਆਟੇ ਮਿਲਾਉਣੇ ਹੋਣ, ਉਹ ਵੀ
ਇਹ ਆਪਾਂ ਪੀਸਾ ਪਸਾਇਆ ਆਂਦਾ ਨਾ।
ਇਹ ਆਪਾਂ ਚੱਕੀ ਤੋਂ ਲਿਆਂਦਾ।
ਹਾਂ, ਇਹ ਚੱਕੀ ਤੋਂ ਇਦਾਂ ਹੀ ਤੁਹਾਨੂੰ ਚਾਰ ਕਿਸਮਾਂ ਦਾ ਮਿਲ ਜੂਗਾ।
ਹਾਂ, ਤੇ ਜਿਹੜਾ ਮਤਲਬ ਕਿ ਤੁਸੀਂ ਬਿਲਕੁਲ ਹੀ ਜਿਹੜਾ ਰੋਟੀ ਚਕਲੇ ਵੇਲਣੇ ਨਾਲ ਜੇ ਬਣਾਉਣੀ ਹੈ ਨਾ, ਤੇ ਉਹ ਆਟਾ ਆਪਾਂ ਨੰਬਰ ਸਕਰੀਨ ਤੇ ਦਿੱਤਾ ਹੋਇਆ, ਜਿਹੜਾ ਮਿਲਟਸ ਲਿਖਿਆ ਸੀਗਾ ਆਪਣੀ ਪਿਛਲੀ ਵੀਡੀਓ ਦੇ ਵਿੱਚ, ਉਹਦੇ ਵਿੱਚੋਂ ਆਪਾਂ ਤੁਸੀਂ ਜਿਹੜੇ ਵੀ ਭੈਣ ਭਰਾ ਚਾਹੁੰਦੇ ਹੋ ਆਰਡਰ ਕਰਕੇ ਤੇ ਉੱਥੋਂ ਮੰਗਵਾ ਸਕਦੇ ਆ।
ਹੂੰ।
ਉਹਦੇ ਵਿੱਚ ਪੰਜੇ ਪ੍ਰਕਾਰ ਦੇ ਜਿਹੜੇ ਮਿਲਟਸ ਆ, ਉਹਨਾਂ ਦਾ ਆਟਾ ਜਿਹੜਾ ਉਹਨਾਂ ਨੇ ਤਿਆਰ ਕੀਤਾ ਆ, ਤੇ ਆਰਾਮ ਨਾਲ ਮੰਗਾ ਸਕਦੇ ਹੋ। ਬਾਕੀ ਆਹ ਜਿਹੜਾ ਚੌਵਾਂ ਚੀਜ਼ਾਂ ਦਾ ਆਟਾ ਆ, ਇਹਦੀ ਆਪਾਂ ਰੋਟੀ ਅੱਜ ਬਣਾ ਕੇ ਤੁਹਾਨੂੰ ਦਿਖਾ ਰਹੇ ਆ, ਤੇ ਬੜਾ ਸੌਖਾ ਜਿਹਾ ਤਰੀਕਾ ਆ। ਤੇ ਚਲੋ ਰੋਟੀ ਬਣਾਉਂਦੇ ਬਣਾਉਂਦੇ ਨਾਲ ਦੀ ਨਾਲ ਗੱਲਾਂ ਬਾਤਾਂ ਚੱਲਣਗੀਆਂ। ਆਟਾ ਮਲਦੇ ਸਮੇਂ ਇਹਦੇ 'ਚ ਪਾਣੀ ਜਿਹੜਾ ਨੋਰਮਲੀ ਪਾਇਆ ਆ, ਨਾ ਗਰਮ ਨਾ ਠੰਡਾ ਆ। ਤੇ ਦੂਜੀ ਗੱਲ, ਆਟਾ ਚੰਗੀ ਤਰ੍ਹਾਂ ਮਲਣਾ ਆ। ਜੇ ਆਪਾਂ ਭੁਰਭੁਰਾ ਜਿਹਾ ਰਹਿਣ ਦਿੱਤਾ ਤਾਂ ਰੋਟੀ ਜਿਹੜੀ ਆ ਉਹ ਕਰੈਕ ਉਹਦੇ ਵਿੱਚ ਪੈਣਗੇ ਤੇ ਚੰਗੀ ਤਰ੍ਹਾਂ ਬਣੂਗੀ ਨਹੀਂ। ਬਾਕੀ ਆਟੇ ਨੂੰ ਚੰਗੀ ਤਰ੍ਹਾਂ ਤੁਸੀਂ ਨਰਮ ਕਰ ਲੈਣਾ ਆ ਤੇ ਰੋਟੀ ਆਰਾਮ ਨਾਲ ਬਣ ਸਕਦੀ ਆ। ਦੂਜੀ ਗੱਲ ਕਿ ਇਹਦੇ ਵਿੱਚ ਤੁਸੀਂ ਚਣਿਆਂ ਦਾ ਹੋਰ ਜਿਹੜੇ ਮਿਲਟਸ ਵਗੈਰਾ ਵਾ ਉਹ ਵੀ ਐਡ ਕਰ ਸਕਦੇ ਹੋ ਆਟੇ ਦੇ ਵਿੱਚ, ਤੇ ਜਾਂ ਬਣਿਆ ਬਣਾਇਆ ਆਟਾ ਲੈ ਸਕਦੇ ਹੋ। ਤੇ ਤੀਜੀ ਗੱਲ ਇਹ ਆ ਕਿ ਜਿਨ੍ਹਾਂ ਦਾ ਲੀਵਰ ਬਹੁਤ ਜ਼ਿਆਦਾ ਫੈਟੀ ਆ, ਉਹ ਰੋਟੀ ਤੋਂ ਥੋੜ੍ਹਾ ਜਿਹਾ ਬਚਾਅ ਕਰਕੇ ਖਾਣ, ਕਿਉਂਕਿ ਉਹਨਾਂ ਨੂੰ ਪਚਣ ਵਿੱਚ ਥੋੜ੍ਹਾ ਹੈਵੀ ਹੋ ਸਕਦਾ ਆ। ਤੇ ਬਾਕੀ ਤੇ ਆਰਾਮ ਨਾਲ ਸਾਰੇ ਖਾ ਹੀ ਸਕਦੇ ਨੇ, ਬਹੁਤ ਬਣਾਉਣੀ ਆ ਤੇ ਵਧੀਆ ਫਾਇਦਾ ਇਹਦਾ।
ਇਹਦਾ।
ਇਹ ਵੀ ਇੱਕ ਸੌਖਾ ਤਰੀਕਾ ਆ। ਕੋਈ ਵੀ ਆਪਣਾ ਸਾਫ਼ ਜਿਹੜਾ ਪੋਲੀਥੀਨ ਲੈ ਕੇ ਲਿਫਾਫਾ ਤੇ ਇਹਨੂੰ ਰੱਖ ਕੇ ਇਹਦੇ ਉੱਪਰ। ਬਾਕੀ ਇਹ ਵਾਲਾ ਤਰੀਕਾ ਲਗਭਗ ਪਤਾ ਤਾਂ ਸਾਰਿਆਂ ਨੂੰ ਹੀ ਆ ਵੈਸੇ।
ਹਾਂ।
ਅੱਛਾ, ਇਹਨੂੰ ਮੈਂ ਤੇ ਸੌਖਾ ਜਿਹਾ ਤਰੀਕਾ ਐਂ ਕਰਕੇ ਨਾ ਇਦਾਂ ਬਸ ਆਹ ਚੀਜ਼ ਕਰੀ ਜਾਣੀ ਇਦਾਂ।
ਹਾਂ, ਓਦਾਂ ਵੇਲ ਕੇ ਵੇਖੋ ਜਿੱਦਾਂ ਆਪਾਂ ਰੋਟੀ ਵੇਲਦੇ ਆ।
ਨਹੀਂ, ਵੇਲਣ ਨਾਲੋਂ ਨਾ ਭਾਬੀ ਜੀ ਆਹ ਕੰਮ ਕਿਤੇ ਵਧੀਆ ਵਾ।
ਹਾਂ। ਅੱਛਾ।
ਹੂੰ, ਇਹ ਤੇ ਉਹਨਾਂ ਲਈ ਬਹੁਤ ਹੀ ਸੌਖਾ ਤਰੀਕਾ ਜਿੰਨਾ ਵਿਚਾਰਿਆਂ ਨੂੰ ਚਲੋ ਨਹੀਂ ਦੂਜੇ ਦੇ ਬਣਾਉਣੀ ਆਉਂਦੀ।
ਜਵਾਰ ਦੀ ਰੋਟੀ ਜਿਹਨੂੰ ਨਹੀਂ ਬਣਾਉਣੀ ਆਉਂਦੀ, ਸਾਰੇ ਭੈਣ ਭਰਾ ਵੇਖ ਲਓ ਤੁਸੀਂ।
ਵੇਖ ਲਾ ਕਿੰਨੀ ਵਧੀਆ ਗੋਲ ਬਣਦੀ ਨਾ।
ਹਾਂ।
ਇਹ ਉਹਦੇ ਨਾਲੋਂ ਜਿਹੜੀ ਸਿਕਣ ਦੇ ਵਿੱਚ ਵੀ ਇਹਦਾ ਜਿਹੜਾ ਅਲੱਗ ਹੀ ਤਰੀਕਾ ਤੁਹਾਨੂੰ ਨਜ਼ਰ ਆਊਗਾ। ਉਹ ਥੋੜੀ ਮੋਟੀ ਮੋਟੀ ਹੋ ਜਾਂਦੀ ਨਾ।
ਹੂੰ। ਕਿੰਨੀ ਸੋਹਣੀ ਗੋਲ ਬਣ ਗਈ ਨਾ।
ਹਾਂ, ਆਪਾਂ ਤਲ ਵੀ ਆਰਾਮ ਨਾਲ ਸਕਦੇ ਆ। ਲਿਫਾਫਾ ਮੇਰਾ ਥੋੜਾ ਜਿਹਾ ਇੱਧਰ ਨੂੰ ਹੋ ਗਿਆ।
ਹੂੰ। ਚਲੋ, ਰੋਟੀ ਬਣ ਕੇ ਹੋ ਗਈ ਤਿਆਰ। ਚਲੋ।
ਅਸਲ ਵਿੱਚ ਲਿਫਾਫਾ ਜਿਹੜਾ ਨਾ ਆਪਣੇ ਕੋਲ ਸਿੱਧਾ ਨਹੀਂ ਰਿਹਾ, ਪਰ ਰੋਟੀ ਜਿਹੜੀ ਦਾ ਲਿਫਾਫਾ ਮੈਂ ਤਾਂ ਕਦੀ ਬਣਾਈ ਨਹੀਂ ਮੈਂ ਲਿਫਾਫੇ ਨਾਲ, ਸਿੱਧੀ ਜਿਹੜੀ ਗੱਲ ਆ, ਮੈਂ ਬਣਾਉਣੀ ਹੱਥਾਂ ਨਾਲ।
ਹੂੰ। ਹੂੰ।
ਤੇ ਮੈਂ ਵੇਖਿਆ ਜ਼ਰੂਰੀ ਕਿ ਇੱਦਾਂ ਲਿਫਾਫੇ ਨਾਲ ਬਣ ਜਾਂਦੀ ਆ, ਤੇ ਲਿਫਾਫਾ ਸਾਡੇ ਕੋਲ ਥੋੜਾ ਸਿੱਧਾ ਨਹੀਂ ਰਿਹਾ, ਰੋਟੀ ਤਾਂ ਥੋੜੀ ਜਿਹੀ ਸਾਈਡ ਹੋ ਗਈ ਟੇਢੀ ਹਨਾ, ਪਰ ਉਹ ਗੋਲ ਏਦਾਂ ਰੋਟੀ ਬਣਾ ਸਕਦੇ ਆ, ਖਾ ਸਕਦੇ ਬਣਾ ਕੇ।
ਅੱਛਾ। ਚੱਲ, ਜਿਹੜੀਆਂ ਸਾਡੀਆਂ ਭੈਣਾਂ ਨੂੰ ਨਹੀਂ ਬਣਾਉਣੀ ਆਉਂਦੀ, ਜਾਚ ਤੇ ਸਿੱਖ ਸਕਦੇ, ਬਣਾ ਕੇ ਖਾ ਤੇ ਸਕਦੇ ਨਾ। ਹਾਂ।
ਤੇ ਇਹ ਜਿਹੜੀ ਸਿੱਕ ਵੀ ਜਿਹੜੀ ਵਧੀਆ ਜਾਣੀ ਆ। ਇਹ ਤੇ ਲਿਫਾਫੇ ਵਾਲਾ ਵੈਸੇ ਮੈਨੂੰ ਲੱਗਾ ਤੇ ਓਵਰ ਜਿਹਾ ਹੀ ਆ ਕੰਮ, ਪਰ ਜਿਹੜੇ ਭੈਣ ਭਰਾ ਬਣਾਉਣਾ ਚਾਹੁੰਦੇ ਜ਼ਰੂਰ ਇਦਾਂ ਬਣਾ ਸਕਦੇ ਆ ਲਿਫਾਫੇ ਦੇ ਨਾਲ। ਮੈਂ ਕੋਸ਼ਿਸ਼ ਕਰੂੰਗੀ ਕਿ ਫੇਰ ਇੱਕ ਵਾਰੀ ਦੁਬਾਰਾ ਲਿਫਾਫੇ ਦੇ ਨਾਲ ਜਿਹੜੀ ਵਧੀਆ ਢੰਗ ਨਾਲ ਬਣਾ ਕੇ ਤੁਹਾਨੂੰ ਦਿਖਾ ਸਕਾਂ।
ਲਓ ਜੀ, ਰੋਟੀ ਬਣ ਕੇ ਹੋ ਚੁੱਕੀ ਤਿਆਰ। ਇੱਧਰ ਮੱਖਣੀ, ਲੱਸੀ, ਦਹੀਂ, ਸਾਗ, ਹਰੀ ਮਿਰਚ ਤੇ ਨਾਲ ਨਿੰਬੂ ਦਾ ਅਚਾਰ।
ਆ ਗਿਆ ਨਾ ਮੂੰਹ 'ਚ ਪਾਣੀ?
ਮੂੰਹ 'ਚ ਪਾਣੀ। ਭੈਣ ਭਰਾਵਾਂ ਕਹਿਣਾ ਰੋਜ਼ ਦਿਹਾੜੀ ਚੀਜ਼ਾਂ ਬਣਾ ਬਣਾ ਸਾਡੇ ਮੂੰਹ 'ਚ ਪਾਣੀ ਲਿਆਉਂਦੇ ਰਹਿੰਦੇ। ਖਾਸ ਕਰਕੇ ਮੇਰੇ ਉਹ ਭੈਣ ਭਰਾ ਜਿਹੜੇ ਸਾਗ ਦੇ ਸ਼ੌਕੀਨ ਆ ਤੇ ਸਾਗ ਤੋਂ ਥੋੜ੍ਹਾ ਜਿਹਾ ਦੂਰ ਵਾ। ਮਿਲ ਤਾਂ ਚਲੋ ਹਰ ਇੱਕ ਚੀਜ਼ ਜਾਂਦੀ ਆ ਦੇਸਾਂ ਪ੍ਰਦੇਸਾਂ ਵਿੱਚ, ਪਰ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਮਿਲਦੀਆਂ ਨਾ, ਉਹ ਥੋੜ੍ਹੀਆਂ ਜਿਹੀਆਂ ਮੁਸ਼ਕਲ ਹੋ ਗਈਆਂ ਵਾ।
ਹਾਂ,
ਜਿਸ ਤਰ੍ਹਾਂ ਮੱਖਣੀ ਆ ਕੱਢੀ ਤਾਜ਼ੀ, ਲੱਸੀ ਆ ਗੜਵੀ ਦੇ ਵਿੱਚ।
ਹੁਣ ਜਦੋਂ ਏਦਾਂ ਕਰਕੇ ਗਲਾਸ 'ਚ ਪੈਂਦੀ ਹੈ ਨਾ, ਤੇ ਵਧੋ ਵਧੀ ਬੰਦੇ ਦਾ ਹੁੰਦਾ ਕਿ ਹੁਣ ਸਾਡੇ ਹੱਥ 'ਚ ਹੋਵੇ ਗਲਾਸ ਤਾਂ ਅਸੀਂ ਉਸੇ ਵੇਲੇ ਪੀ ਲਈਏ ਹਨਾ।
ਹਾਂ। ਹਾਂ। ਕੋਈ ਗੱਲ ਨਹੀਂ ਆ, ਚਲੋ ਏਦਾਂ ਮੁਸ਼ਕਲ ਵੀ ਨਹੀਂ ਆ।
ਅੱਛਾ, ਤੇ ਚਲੋ ਮੇਨ ਗੱਲ ਇਹ ਆ, ਤੁਸੀਂ ਥੋੜਾ ਜਿਹਾ ਬਿਜ਼ੀ ਹੋ ਗਏ ਸੀ ਤੇ ਮੈਂ ਰੋਟੀ ਫਟਾਫਟ ਆਟਾ ਬਣਾ ਲਿਆ ਸਾਰਾ ਹੀ।
ਹੂੰ।
ਆਟਾ ਬਣਾਉਣ ਦਾ ਤਰੀਕਾ ਸੇਮ ਹੀ ਆ, ਜਿੱਦਾਂ ਆਪਾਂ ਮੱਕੀ ਦੀ ਰੋਟੀ, ਜਵਾਰ ਦੀ ਰੋਟੀ ਦਾ ਆਟਾ ਪੂਰਾ ਵਧੀਆ ਮਲਦੇ ਆ ਨਾ, ਤੇ ਮਲ ਕੇ ਸੌਫਟ ਹੋ ਜਾਂਦਾ ਹਨਾ।
ਹੂੰ।
ਇਸ ਤਰੀਕੇ ਨਾਲ ਵੇਖੋ ਭਾਬੀ ਜੀ, ਤੇ ਠੰਡੇ ਪਾਣੀ ਨਾਲ, ਨਾਰਮਲ ਪਾਣੀ ਦੇ ਨਾਲ ਹੀ ਮੈਂ ਮਲਿਆ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ। ਸੇਮ ਜਵਾਰ ਦੀ ਰੋਟੀ ਵਾਂਗੂ ਜਵਾਰ ਦੀ ਰੋਟੀ ਪੱਕ ਜਾਂਦੀ।
ਤੇ ਸਿਰਫ ਇਹਦਾ ਇਹ ਚੀਜ਼ ਜ਼ਰੂਰ ਹੈਗੀ ਹੈ ਕਿ ਜਦੋਂ ਰੋਟੀ ਆਪਾਂ ਬਣਾਉਣੀ ਖਾਣੀ ਆ, ਉਸੇ ਟਾਈਮ ਗਰਮ ਗਰਮ ਆਪਾਂ ਖਾਈਏ ਹਨਾ, ਤੇ ਵਧੀਆ ਲੱਗਦੀ ਸਵਾਦ, ਉੱਦਾਂ ਜ਼ਿਆਦਾ ਆਕੜ ਜਾਂਦੀ ਆ।
ਹਾਂ।
ਤੇ ਰੋਟੀ ਖਾਣ 'ਚ ਇਹਦਾ ਥੋੜਾ ਜਿਹਾ ਜਿਹੜਾ ਸਵਾਦ ਵਾ ਅਲੱਗ ਆਊਗਾ ਹਨਾ। ਤੇ ਆਹ ਵੇਖੋ ਤੁਸੀਂ ਨਜ਼ਾਰੇ ਦੇ ਨਾਲ ਮੱਖਣੀ ਪਾ ਦਈਏ ਵੀਰ ਜੀ ਨੂੰ।
ਪਾ ਦੋ।
ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਚਕਲੇ ਤੇ ਵੀ ਇਹਦੀ ਜਿਹੜੀ ਰੋਟੀ ਬਣਾਉਣੀ ਸਿਖਾ ਦਿੰਦੇ, ਜਿਹੜੇ ਭੈਣ ਭਰਾ ਨੂੰ ਇਸ ਤਰੀਕੇ ਦੇ ਨਾਲ ਰੋਟੀ ਨਹੀਂ ਬਣਾਉਣੀ ਆਉਂਦੀ ਨਾ, ਤੇ ਚਕਲੇ ਵੇਲਣੇ ਤੇ ਇੱਕ ਰੋਟੀ ਬਣਾ ਕੇ ਆਪਾਂ ਦਿਖਾ ਸਕਦੇ ਹਾਂ ਕਿ ਹਾਂ, ਚਕਲੇ ਵੇਲਣੇ ਤੇ ਵੀ ਬੜੇ ਵਧੀਆ ਤਰੀਕੇ ਨਾਲ ਜਿਹੜੀ ਬਣ ਜਾਂਦੀ ਹੈ।
ਪਹਿਲਾਂ ਮੈਨੂੰ ਵੀ ਨਹੀਂ ਸੀ ਆਉਂਦੀ ਹੁੰਦੀ, ਤੋੜ ਫੋੜ ਕੇ ਚਾਰ ਚਾਰ ਵਾਰੀ ਤੋੜਨੀ ਆ, ਮੰਮੀ ਨੇ ਬਣਾਉਣੀ ਆ, ਪਰ ਮੈਂ ਲੱਗੀ ਰਹਿਣਾ, ਕਹਿਣਾ ਇੱਕ ਰੋਟੀ ਦਾ ਪੇੜਾ ਰਹਿਣ ਦੇ।
ਕਦੇ ਵੀ ਭਾਬੀ ਜੀ ਹਾਰ ਨਹੀਂ ਮੰਨਣੀ ਚਾਹੀਦੀ।
ਆਹੋ।
ਜਦੋਂ ਆਪਾਂ ਹਾਂ ਜਿਹੜੇ ਕੰਮ ਦੇ ਆਪਾਂ ਠਾਣ ਲਈਏ ਨਾ ਕਿ ਹਾਂ ਇਹ ਕੰਮ ਆਪਾਂ ਕਰਨਾ ਹੀ ਕਰਨਾ ਆ, ਤੇ ਉਹਦਾ ਕੰਮ ਕਰਨ ਦੇ ਵਿੱਚ ਜਿਹੜਾ ਸਹਿਯੋਗ ਪਰਮਾਤਮਾ ਵੀ ਦਿੰਦਾ ਆ।
ਹੁਣ ਮੈਂ ਬਣਾ ਲੈਂਦੀ ਬੜੀ ਵਧੀਆ। ਹੂੰ। ਹਾਂਜੀ।
ਚਲੋ ਤੁਸੀਂ ਖਾਣਾ ਵੀਰ ਜੀ ਨੂੰ ਫੜਾਓ, ਫਿਰ ਆਪਾਂ ਚਕਲੇ ਵੇਲਣੇ ਤੇ ਜਿਹੜੀ ਰੋਟੀ ਬਣਾਵਾਂਗੇ ਉਹ ਭੈਣ ਭਰਾਵਾਂ ਨੂੰ ਦਿਖਾ ਦਾਂਗੇ। ਤੇ ਸੌਖਾ ਜਿਹਾ ਢੰਗ ਆ, ਬਸ ਸਾਰੇ ਜਾਣੇ ਸ਼ੁਰੂ ਕਰਨ ਤੇ ਜ਼ਿੰਦਗੀ ਦੇ ਨਜ਼ਾਰੇ ਲੈਣ ਪੂਰੇ।
ਠੀਕ।
ਆਹ ਨਜ਼ਾਰੇ ਲੱਭਣੇ ਕਿਤੇ ਹੁਣ।
ਆਹਾ ਹਾ ਹਾ, ਸਰੋਂ ਦਾ ਸਾਗ, ਮੱਕੀ ਦੀ ਰੋਟੀ,
ਮੈਂ ਅੱਗੇ ਕਹਿਣ ਡਈ ਆ ਵੀ ਭੈਣ ਭਰਾ ਵਿਚਾਰੇ ਜਿਹੜੇ ਦੇਸਾਂ ਪਰਦੇਸਾਂ 'ਚ ਬੈਠੇ, ਇੱਧਰ ਵਾਲੇ ਵੀ ਸਾਰਿਆਂ ਦੇ ਮੂੰਹ 'ਚ ਪਾਣੀ ਲਿਆਉਣ ਡੇ ਤੁਸੀਂ।
ਆਹ ਮਜ਼ਾ ਨਹੀਂ ਲੈ ਸਕਦੇ। ਮੱਖਣ, ਵਾਹ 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 ਵਾਹ।
ਹਾਂ। ਬਾਕੀ ਨਾ ਚਲੋ ਮੇਨ ਚੀਜ਼ ਇਹ ਆ ਵੀ ਇਹਦੇ ਵਿੱਚ ਚਲੋ ਤੁਹਾਨੂੰ ਮੇਨ ਇਹ ਚੀਜ਼ ਦੱਸੀ ਗਈ ਆ ਕਿ ਆਪਾਂ ਸਵਾਦ ਵੀ ਪੂਰੇ ਲਾ ਸਕਦੇ ਹਾਂ ਤੇ ਉਹਨਾਂ ਚੀਜ਼ਾਂ ਤੋਂ ਜਿਹਨਾਂ ਦਾ ਸਾਡੇ ਸਰੀਰ ਨੂੰ ਫਾਇਦਾ ਵੀ ਆ, ਹਨਾ।
ਹਾਂ ਬਿਲਕੁਲ।
ਕਈ ਵਾਰੀ ਅਸੀਂ ਸਵਾਦ ਲਾ ਲੈਂਦੇ ਹਾਂ ਤੇ ਸਰੀਰ ਦਾ ਨੁਕਸਾਨ ਵੀ ਹੁੰਦਾ ਵਾ, ਪਰ ਇਹਨਾਂ ਵਿੱਚ ਕੀ ਵੀ ਦੀਦੀ ਤੁਹਾਨੂੰ ਇਹ ਦਵਾਈ ਦਿੰਦੇ ਰਹਿੰਦੇ ਵਿਚਾਰੇ ਸਾਰੇ ਵਲੋਗਾਂ ਵਿੱਚ ਵੀ ਉਹ ਚੀਜ਼ਾਂ ਖਾਓ ਜਿਹੜੀਆਂ ਤੁਹਾਡੇ ਸਰੀਰ ਵਾਸਤੇ ਫਾਇਦੇਮੰਦ ਵਾ ਨਾ।
ਫਾਇਦੇਮੰਦ ਆ। ਜਿਹੜੀ ਜਵਾਰ ਦੀ ਰੋਟੀ ਆਪਾਂ ਇਕੱਲੀ ਬਣਾ ਕੇ ਖਾਂਦੇ ਨਾ, ਉਹ 'ਚ ਵੀ ਹਾਈ ਲੈਵਲ ਤੇ ਸ਼ੂਗਰ ਜਿਹੜੀ ਆ ਕਾਫੀ ਆਪਣੀ ਬੋਡੀ ਨੂੰ ਮਿਲਦੀ ਆ।
ਹਾਂ। ਹਾਂਜੀ।
ਤੇ ਜਦੋਂ ਆਪਾਂ ਮਿਕਸ ਕਰਕੇ ਅਨਾਜ ਖਾਂਦੇ ਆ ਰੋਟੀ ਦੇ ਰੂਪ ਦੇ ਵਿੱਚ,
ਦੇਖੋ
ਹੂੰ।
ਉਹ ਚੀਜ਼ ਹੋਰ ਹੋ ਜਾਂਦੀ ਹੈ।
ਹੋਰ ਹੋ ਜਾਂਦੀ ਆ।
ਬਾਈ, ਮੈਨੂੰ ਤੇ ਪਤਾ ਨਹੀਂ ਹੋਰ ਗੱਲਾਂ ਦਾ, ਜੇ ਇਦਾਂ ਹੀ ਮੈਨੂੰ ਖਵਾਲਦੇ ਰਹੇ ਤੇ weight ਫੇਰ ਉੱਥੇ ਚੱਲ ਜਾਣਾ।
ਜਾਣ ਡਿਆ ਥੋੜਾ ਥੋੜਾ ਹਨਾ।
ਜਿੰਨਾ weight lose ਕੇ ਇਹਨਾਂ ਚੀਜ਼ਾਂ ਨਾਲ weight lose ਨਹੀਂ ਨਾ ਹੋਣਾ, ਉਹੀ ਤੇ ਫਿਰ ਮੈਂ ਧਿਆਨ ਦੇਣ ਵਾਲੀ ਗੱਲ ਵਾ ਕਿ ਇਹਦੇ ਵਿੱਚ ਸਵਾਦ ਵੀ ਪੂਰਾ ਵਾ ਤੇ weight lose ਵੀ ਨਹੀਂ ਹੋਣਾ ਤੁਹਾਡਾ।
ਜਾਂ ਤੇ ਜਾਂ ਤੇ weight lose ਕਰ ਲਓ ਜਾਂ ਸਵਾਦ ਲਾ ਲਓ, ਗੱਲ ਇੱਕ ਹੀ ਆ।
ਮੈਂ ਗਲਤ ਬੋਲ ਗਈ, ਮੈਂ ਸਵਾਦ ਵੀ ਪੂਰਾ ਤੇ weight ਵੀ ਨਹੀਂ ਲੂਜ਼ ਹੋਣਾ। ਮੇਰੇ ਕਹਿਣ ਦਾ ਮਤਲਬ ਆ ਵੀ ਸਵਾਦ ਵੀ ਤੁਸੀਂ ਹੁਣ ਪੂਰਾ ਲੈ ਸਕਦੇ ਹੋ ਤੇ ਇਹਦੇ ਫਾਇਦੇ ਵੀ ਆ ਤੁਹਾਨੂੰ।
ਨਹੀਂ, weight lose ਇਹਦੇ ਨਾਲ ਰਹਿਣਾ ਵਾ, ਕਿਉਂਕਿ ਇਹਦੇ ਵਿੱਚ ਆਪਾਂ ਉਹ ਗਲੂਟਨ ਵਾਲੀ ਕੋਈ ਚੀਜ਼ ਪਾਈ ਨਹੀਂ ਆ, ਹਨਾ।
ਹਾਂ ਪਾਈ ਨਹੀਂ ਜਿਹੜੀ ਗੱਲ।
ਨਾਲ ਹਰੀ ਮਿਰਚ।
ਤੇ ਦੂਜੀ ਗੱਲ ਵੀ ਸਾਗ ਦੇ ਵਿੱਚ ਪੁਨਰਵਾ, ਉਹਦੇ ਬਾਰੇ
ਆਹਾ
ਹਾਂ।
ਜਾਣਕਾਰੀ ਦਿਓ।
ਹਾਂ,
weight lose ਕਿੰਨਾ ਕੀਤਾ ਦੀਦੀ ਦੱਸਿਓ? ਆਹ ਸ਼ਰਟ ਦੇ ਇਹਨਾਂ ਦੇ ਬਟਨ ਨਹੀਂ ਬੰਦ ਹੁੰਦੇ।
ਹਾਂ ਸਹੀ ਗੱਲ ਆ, ਤੇ ਹੁਣ ਝੋਲੀ ਪੈਣ ਡਈ ਸ਼ਰਟ ਦੀ।
ਹੁਣ ਝੋਲੀ ਪੈਣ ਦੀ, ਪਹਿਲਾਂ ਏਦਾਂ ਹੋਇਆ ਹੁੰਦਾ ਸੀ।
ਵੇਖਿਆ ਹਾਂ। ਹਾਂ, ਬਟਨ ਖੁੱਲੇ ਹੁੰਦੇ ਸੀ ਗਾੜੀਓ।
ਇਹ ਸਾਗ ਜਿਹੜਾ ਵਾ ਇਹ ਸਰੋਂ ਨੇ ਥੋੜੀ ਪਾਈ ਆ, ਤੋਰੀਆ ਇਹਦੇ ਵਿੱਚ ਪਾਈ ਇੱਟ ਸਿੱਟ, ਜਿਹੜੀ ਪੰਜਾਬ ਦੇ ਵਿੱਚ ਬੜੀ ਹੁੰਦੀ ਹੈ ਇੱਟ ਸਿੱਟ, ਉਹਨੂੰ ਉਹ ਵੈਸੇ ਉਹਦਾ ਨਾਮ ਆ ਪੁਨਰਨਵਾ।
ਦੇਸੀ ਚਲਾਈ।
ਦੇਸੀ ਚਲਾਈ ਸਾਰਾ ਕੁਝ ਪਾਇਆ।
ਹੂੰ।
ਪੁਨਰਨਵਾ ਜਿਹੜਾ ਲੀਵਰ ਵਾਸਤੇ ਬਹੁਤ ਵਧੀਆ ਚੀਜ਼ ਆ।
ਚਲੋ, ਮੇਰਾ ਵੀ ਜੀ ਕਰਨ ਡਿਆ ਹੁਣ ਮੈਂ ਵੀ ਖਾ ਲਾਂ।
ਹੂੰ ਤੁਹਾਡਾ ਜੀ ਕਰਨ ਡਿਆ ਤੇ ਤੁਸੀਂ ਵੀ ਰੋਟੀ ਇੱਕ ਹੋਰ ਰੱਖ ਦਿੰਨੇ ਆ ਨਾਲ ਪ੍ਰਸਾਦਾ, ਤੇ ਤੁਸੀਂ ਵੀ ਚੌਂਕੜੀ ਮਾਰੋ ਤੇ ਨਾਲ ਹੀ ਛਕੋ।
ਮੈਂ ਮੇਰਾ ਵੀ ਜੀ ਕਰਨ ਡਿਆ ਹੁਣ ਮੈਂ ਵੀ ਖਾ ਲਾਂ। ਆਹੋ।
ਰਾਜਵੀਰ ਪੜ੍ਹਦਾ, ਰਾਜਵੀਰ ਨੂੰ ਦੱਸਦੀ। ਰਾਜਵੀਰ, ਭੂਈ ਨੇ ਬਣਾਏ ਅੰਦਰ ਸਰੋਂ ਦਾ ਸਾਗ, ਨਾਲ ਮੱਖਣੀ ਤੇ ਨਾਲ ਲੱਸੀ, ਮੂਲੀ, ਨਿੰਬੂ ਦਾ ਅਚਾਰ।
ਲੈ ਆਓ, ਖਾ ਲੈਨੇ ਆ।
ਰਾਜਵੀਰ, ਮੈਂ ਨਹੀਂ, ਮੈਨੂੰ ਵੀ ਭੁੱਖ ਲੱਗੀ, ਮੈਂ ਵੀ ਲੱਗੀ, ਮੈਂ ਦੱਸਣ ਹੀ ਰਹੀ ਹਾਂ ਵੀ ਚੜ ਗਈ ਵੀਡੀਓ, ਚੜ ਗਈ।
ਤੁਸੀਂ ਖਾ ਲਈ ਆ? ਹੂੰ। ਬਸ ਚੜ੍ਹਨ ਲੱਗੀ।
ਕਰਦੇ ਅਪਲੋਡ। ਕੋਲ ਨਹੀਂ ਰਿਹਾ ਜਾਣ ਡਿਆ ਉਹਨੂੰ ਵੇਖ ਕੇ।
ਨਹੀਂ ਰਿਹਾ ਜਾਣ ਡਿਆ।
ਹਾਂ
ਬਸ ਵੀਰ ਜੀ ਦੀ ਵਾਰੀ ਖਤਮ ਹੁੰਦੀ ਹੈ ਤੇ ਮੈਂ ਤਾਂ ਕਿਹਾ ਨਾਲ ਹੀ ਬੈਠ ਜਾਓ।
ਆ ਨਹੀਂ, ਬਸ ਹੁਣ ਮੈਂ ਕਿਹਾ ਏਦਾਂ ਨਾ ਸਵਾਦ ਜਿਹਾ ਮਰ ਜਾਂਦਾ ਵਾ, ਆਪਾਂ ਰੋਟੀ ਨੂੰ ਇਸ ਨੂੰ ਟਾਈਮ ਲੱਗਦਾ ਵਾ, ਆਪਾਂ ਥੋੜ੍ਹੀ ਥੋੜ੍ਹੀ ਖਾ ਕੇ ਬੈਠੇ ਰਵਾਂਗੇ।
ਹਾਂ ਹਾਂ, ਇਹ ਤਾਂ ਗੱਲ ਹੈ। ਹੈ ਨਾ ਨਜ਼ਾਰਾ ਪੂਰਾ।
ਆਹੋ, ਨਜ਼ਾਰਾ ਮੈਂ ਨਹੀਂ ਮੱਖਣੀ ਦਾ ਪੂਰਾ, ਤੇ ਇਦਾਂ ਦੀਆਂ ਗਰਮ ਗਰਮ ਰੋਟੀਆਂ ਦਾ ਨਜ਼ਾਰਾ ਕਿਹਨੂੰ ਨਹੀਂ ਆਉਣਾ। ਲਓ ਜੀ, ਮੈਂ ਤਾਂ ਪਹਿਲੀ ਵਾਰੀ ਵੇਖਣ ਲੱਗੀ ਏਦਾਂ ਰੋਟੀ ਬਣਦੀ।
ਪਹਿਲਾਂ ਤੇ ਤੁਸੀਂ ਪਹਿਲੀ ਵਾਰ ਵੇਖਣ ਲੱਗੇ।
ਸੁਣਿਆ ਵਾ ਪਰ ਕਦੀ ਬਣਾਈ ਨਹੀਂ, ਲੋੜ ਨਹੀਂ ਪਈ ਕਦੀ।
ਆ ਪੈ ਗਈ ਜੇ ਕਾਲੀ ਮਿਰਚ ਰਹਿ ਗਈ ਲੱਸੀ 'ਚ।
ਲੱਸੀ ਚ ਲੱਸੀ, ਦਹੀਂ ਤੇ ਕਾਲੀ ਮਿਰਚ।
ਹਾਂ, ਉਹ ਵੀਰ ਜੀ ਗਏ ਤੇ ਮੈਨੂੰ ਚੇਤਾ ਭੁੱਲ ਗਿਆ। ਨਮਕ ਥੋੜਾ ਘੱਟ ਹੀ ਖਾਂਦੇ ਹਨਾ।
ਨਮਕ ਬਿਲਕੁਲ ਘੱਟ ਖਾਂਦੇ।
ਇਹਨੂੰ ਕਰ ਦਿੰਦੇ ਸਾਈਡ ਤੇ ਤੇ ਫਿਰ ਲਾ ਦਿਓ। ਆਟਾ ਮਲਣ ਤੇ ਜਿਹੜਾ ਵਾ ਥੋੜਾ ਜਿਹਾ ਆਪਣਾ ਕੀ ਕਹਿੰਦੇ ਨੇ ਕਿ ਮਿਹਨਤ ਲੱਗਦੀ ਆ
ਹੂੰ।
ਹਨਾ।
ਹਾਂਜੀ।
ਅੱਧੀਆਂ ਰੋਟੀਆਂ ਤਾਂ ਬਣ ਚੁੱਕੀਆਂ ਵਾ ਤੇ ਆਪਾਂ ਜਿਹੜੀ ਚਕਲੇ ਵੇਲਣੇ ਤੇ ਰੋਟੀ ਆ ਇਹਨੂੰ ਥੋੜਾ ਜਿਹਾ ਰੈਸਟ ਕਰਨ ਦਿੰਦੇ ਆ, ਜਿੰਨਾ ਚਿਰ ਵੇਲਣੇ ਤੇ ਰੋਟੀ ਬਣਾਉਂਦੇ ਦਿਖਾਉਣਾ ਆਪਾਂ। ਪੇੜਾ ਜਿਹੜਾ ਸੇਮ ਹੀ ਮੈਂ ਕੀਤਾ ਸੀ ਕਰਕੇ ਤੇ ਇਹਦੇ ਵਿੱਚ ਰੱਖ ਕੇ ਬਸ ਇਸ ਤਰੀਕਾ ਹੱਥ ਦੇ ਨਾਲ ਘੁਮਾ ਕੇ, ਤੇ ਜੇ ਤੁਸੀਂ ਚਾਹੋ ਤੇ ਇਸ ਤਰੀਕੇ ਦੇ ਨਾਲ ਕਰ ਸਕਦੇ ਹੋ। ਪਹਿਲੀ ਰੋਟੀ ਗੌਰਵ ਨੇ ਬਣਾਈ ਸੀਗੀ ਤੇ ਲਿਫਾਫਾ ਮੇਰੇ ਕੋਲੋਂ ਨਾ ਸੈੱਟ ਨਹੀਂ ਆਇਆ, ਰੋਟੀ ਜਿਹੜੀ ਵਿੰਗੀ ਟੇਢੀ ਸੀਗੀ।
ਅੱਛਾ।
ਠੀਕ ਬਣ ਗਈ ਨਾ,
ਹੂੰ ਹੂੰ ਗੋਲ ਹੋ ਗਈ।
ਗੋਲ ਹੋ ਗਈ ਨਾ। ਬਸ ਐਸੇ ਤਰੀਕੇ ਇਹਨੇ ਹੌਲੀ ਜਿਹੀ ਆਰਾਮ ਨਾਲ ਇੱਦਾਂ ਪੋਲੀਥੀਨ ਤੋਂ ਜਿਹੜੀ ਇੱਥੇ ਜਾਣੀ, ਪੋਲੀਥੀਨ ਨੂੰ ਆਪਾਂ ਲਾਇਆ ਥੋੜ੍ਹਾ ਜਿਹਾ ਓਇਲ, ਇੱਕ ਪਾਸਾ ਰਹਿ ਗਿਆ ਮਾੜਾ ਜਿਹਾ। ਇਹ ਰੋਟੀ ਸਗੋਂ ਜ਼ਿਆਦਾ ਵਧੀਆ ਬਣਦੀ ਆ, ਜਿਹੜੀ ਹੱਥ ਨਾਲ ਬਣਾਈ ਦੀ ਉਹ ਮੱਕੀ ਦੀ ਰੋਟੀ ਵਾਂਗੂ ਬਣਦੀ ਆ, ਤੇ ਇਹ ਜਿਹੜੀ ਪਤਲੀ ਬਣਦੀ ਜਿੱਦਾਂ ਕਣਕ ਦੀ ਰੋਟੀ ਬਣਾਈ ਦੀ ਆ।
ਠੀਕ ਆ।
ਹਾਂ, ਭੈਣ ਭਰਾ ਕਾਫੀ ਟਾਈਮ ਤੋਂ ਇਹ ਰਿਕੁਐਸਟ ਕਰਨ ਡਏ ਸੀਗੇ ਕਿ ਦੀਦੀ ਤੁਸੀਂ ਰੋਟੀ ਬਣਾ ਕੇ ਦਿਖਾਓ, ਤੇ ਰੋਟੀ ਦੀਦੀ ਨੇ ਦੋਨਾਂ ਤਰੀਕਿਆਂ ਨਾਲ ਬਣਾ ਕੇ ਦਿਖਾ ਦਿੱਤੀ। ਹਾਲਾਂਕਿ ਮੈਨੂੰ ਲਿਫਾਫੇ ਵਾਲਾ ਜਿਹੜਾ ਤਰੀਕਾ ਵਾ ਖੁਦ ਵੀ ਮੈਂ ਇਸਤੇਮਾਲ ਨਹੀਂ ਕਰਦੀ, ਪਰ ਤੁਹਾਡੇ ਕਹਿਣ ਤੇ ਮੈਂ ਇਹਦੇ ਨਾਲ ਪੋਲੀਥੀਨ ਦੇ ਨਾਲ ਰੋਟੀ ਬਣਾ ਕੇ ਤੁਹਾਨੂੰ ਦਿਖਾਈ ਆ। ਮੈਂ ਤਾਂ ਵੈਸੇ ਚਲੋ ਹੱਥ ਨਾਲ ਜਿੱਦਾਂ ਆਪਣੀ ਆਮ ਮੱਕੀ ਦੀ ਰੋਟੀ ਬਣਦੀ ਇਸੇ ਤਰ੍ਹਾਂ ਹੀ ਬਣਾਉਂਦੀ ਆ। ਤੇ ਇਹ ਆਰਾਮ ਦੇ ਨਾਲ ਹੁਣ ਹਾਂ ਫੁੱਲਣ ਡਈ ਆ, ਤੇ ਦੂਜੀ ਗੱਲ ਇਹ ਵੀ ਇਹ ਰੋਟੀ ਜਿਹੜੀ ਆ ਤੁਸੀਂ ਖਾ ਕੇ ਹਲਕਾ ਫੀਲ ਕਰੋਗੇ, ਠੀਕ ਆ?
ਫੁੱਲਣ ਵੀ ਡਈ ਆ।
ਤੇ ਕੋਈ ਵੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ। ਜਿਨ੍ਹਾਂ ਵਿਚਾਰਿਆਂ ਨੂੰ ਸ਼ੂਗਰ ਆ, ਜਿਨ੍ਹਾਂ ਨੂੰ ਇੱਦਾਂ ਦੀਆਂ ਦਿੱਕਤਾਂ ਹੈਗੀਆਂ ਨਾ, ਤੇ ਰੱਜ ਕੇ ਰੋਟੀ ਆਰਾਮ ਨਾਲ ਖਾ ਸਕਦੇ ਆ। ਬਸ ਇੱਕ ਬਣਾਉਣ ਤੇ ਥੋੜ੍ਹੀ ਜਿਹੀ ਮਿਹਨਤ ਲੱਗਦੀ ਆ। ਜਦੋਂ ਤੁਸੀਂ ਗਿੱਝ ਗਏ ਤੇ ਫਿਰ ਕੋਈ ਇਹਦੇ ਵਿੱਚ ਉਹ ਚੀਜ਼ ਨਹੀਂ ਹੈਗੀ ਵੀ ਹਾਏ ਸਾਨੂੰ ਕੁਝ ਅਲੱਗ ਵੱਖਰਾ ਕਰਨਾ ਪੈ ਰਿਹਾ, ਹਨਾ। ਥੋੜ੍ਹਾ ਜਿਹਾ ਤਵਾ ਛੱਡਣ ਨੂੰ ਟਾਈਮ ਲਾਉਂਦੀ ਆ, ਕਿਉਂਕਿ ਇਹਦੇ ਵਿੱਚ ਅਨਾਜ ਹੀ ਇੱਦਾਂ ਦੇ ਪਏ ਆ। ਇਹ ਥੋੜ੍ਹੀ ਭੁਰਭੁਰੀ ਜੀ ਤੇ ਕੁਰਕਰੀ ਜੀ ਰੋਟੀ ਬਣ ਕੇ ਇੱਦਾਂ ਤਿਆਰ ਹੁੰਦੀ ਜੀ, ਹਨਾ। ਨਾਲ ਦੀ ਨਾਲ ਹੀ ਖਾਣ ਦਾ ਬਹੁਤ ਮਜ਼ਾ ਤੇ ਫਾਇਦਾ ਫਾਇਦਾ ਇੰਨਾ ਜ਼ਿਆਦਾ, ਕੈਲਸ਼ੀਅਮ, ਪ੍ਰੋਟੀਨ, ਹਨਾ, ਹਰ ਇੱਕ ਚੀਜ਼ ਇਹਦੇ ਵਿੱਚੋਂ ਤੁਹਾਡੀ ਪੂਰੀ ਹੋ ਜਾਣੀ ਆ। ਤੇ ਬਾਕੀ ਭੈਣ ਭਰਾ ਖਾਸ ਕਰਕੇ ਇਹੀ ਕਮੈਂਟ ਕਰਦੇ ਕਿ ਦੀਦੀ ਰਾਤ ਨੂੰ ਕੀ ਖਾਈਏ? ਬਸ ਰਾਤ ਨੂੰ ਤੁਸੀਂ ਵਿੱਚ ਵਾਰ ਕਣਕ ਦੀ ਰੋਟੀ ਜਿਹੜੀ ਹੈ, ਚਲੋ ਜਦੋਂ ਨਹੀਂ ਤੁਹਾਡੇ ਕੋਲ ਕਿਤੇ ਐਮਰਜੈਂਸੀ ਨਹੀਂ ਬਣ ਰਹੀ, ਹਨਾ, ਉਹ ਗੱਲ ਹੋਰ ਆ, ਉਦੋਂ ਤੁਸੀਂ ਕਣਕ ਦੀ ਇੱਕ ਦੋ ਰੋਟੀ ਜਿਹੜੀ ਆ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਖਾ ਲਵੋ, ਨਹੀਂ ਤੇ ਇਸ ਤਰ੍ਹਾਂ ਦੋ ਰੋਟੀਆਂ ਜਿਹੜੀਆਂ ਇਹ ਬਣਾ ਕੇ ਤੁਸੀਂ ਖਾ ਸਕਦੇ ਹੋ ਸਬਜ਼ੀ ਦੇ ਨਾਲ। ਤੇ ਰੂਟੀਨ ਵਾਈਜ਼ ਦੋ ਟਾਈਮ ਹੀ ਅਨਾਜ ਖਾਣਾ ਆ ਮੋਟਾ, ਪੰਜ ਪ੍ਰਕਾਰ ਦਾ ਅਨਾਜ ਆ, ਉਹੀ ਹਰੀ ਕੰਗਣੀ, ਪੀਲੀ ਕੰਗਣੀ, ਕੋਧਰਾ, ਕੁਟਕੀ, ਸਵਾਂਕ, ਹਨਾ। ਤੇ ਜਿਹੜਾ ਗਾੜੀ ਇੱਕ ਹੋਰ ਹੈ ਕਿਨੂਆ ਵਾ, ਉਹ ਵੀ ਮੈਂ ਮਤਲਬ ਕਿ ਲਿਆ ਕੇ ਬਣਾਉਣ ਦੀ ਕੋਸ਼ਿਸ਼ ਕਰਨੀ ਕਿ ਉਹਦਾ ਕੀ ਟੇਸਟ ਆ। ਤੇ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਨਿਊਡਲ ਵਗੈਰਾ, ਸਨੈਕਸ ਵਗੈਰਾ ਬਾਅਦ ਦੇ ਵਿੱਚ, ਬਾਅਦ ਦੀ ਗੱਲ ਆ ਕਿ ਆਪਾਂ ਇਹ ਚੀਜ਼ਾਂ ਬਣਾਉਣ ਤੋਂ ਬਾਅਦ ਚ ਬਣਾਵਾਂਗੇ। ਤੇ ਤੁਸੀਂ ਭੈਣ ਭਰਾ ਦੇ ਗਾੜੀ ਇਹੀ ਰਿਕੁਐਸਟ ਆ ਤੁਹਾਡੇ ਸਾਰਿਆਂ ਦੇ ਕਿ ਆਪਣਾ ਬਣਾਓ, ਖਾਓ ਤੇ ਆਪਣੀ ਜ਼ਿੰਦਗੀ ਵਧੀਆ ਜਿਹੜੀ ਆ ਜੀਓ।